Right sir. ਨਮਸਕਾਰ ਦੋਸਤੋ, ਮੈਂ ਐਡਵੋਕੇਟ YOGESH KHANNA। ਦੋਸਤੋ, ਅਸੀਂ ਤਕਰੀਬਨ ਲਾਈਵ ਹੁੰਨੇ ਆ ਜੀ, ਪਰ ਮੁੱਦਾ ਸਾਡਾ ਹੁੰਦਾ ਸਮਾਜ ਦੇ ਪ੍ਰਤੀ ਸਮਾਜ ਨੂੰ ਜਾਗਰੂਕਤਾ ਕਰਨਾ। ਅੱਜ ਦੋਸਤੋ ਅਸੀਂ ਲੁਧਿਆਣੇ ਸ਼ਹਿਰ ਦੇ ਮੋਸਟ ਕੰਜਸਟਡ ਏਰੀਆ ਹੈਗਾ ਜਿਹੜਾ ਇਹ ਕਚਹਿਰੀ ਚੌਂਕ, ਭਾਰਤ ਨਗਰ ਚੌਂਕ ਕਹਿੰਦੇ ਜੀ, ਔਰ ਸਾਡੇ ਪਿੱਛੇ ਗੁਰੂ ਨਾਨਕ ਦੇਵ ਭਵਨ ਜਿਹੜਾ ਹੈਗਾ, ਇਹ ਬੜਾ ਮਸ਼ਹੂਰ ਏਰੀਆ ਜੀ, ਜਿਹਦੇ ਵਿੱਚ ਤਕਰੀਬਨ ਬਹੁਤ ਵੱਡੇ ਵੱਡੇ ਚਲੋ ਪਲੇ ਹੁੰਦੇ ਆ, ਸੈਮੀਨਾਰਸ ਹੁੰਦੇ ਆ, ਵੱਡੇ ਵੱਡੇ ਜਿਹੜੇ ਲੋਕ ਆਉਂਦੇ ਆ, ਦੱਸਦੇ ਆ। ਔਰ ਮੇਰਾ ਅੱਜ ਪਾਰਟਿਕੂਲਰ ਇਸ ਰੋਡ ਤੇ ਰੁਕਣ ਦਾ ਪਰਪਸ ਇਹ ਸੀ, ਇੱਥੇ ਇੱਕ ਮੈਂ ਬੋਰਡ ਲੱਗਿਆ ਦੇਖਿਆ ਜੀ। ਠੀਕ ਹੈ, ਲਿਆਓ ਸਰ ਇੱਕ ਮਿੰਟ। ਤੇ ਸਾਡੇ ਨਾਲ ਸਾਡੇ ਜਿਹੜੇ ਰਿਸਪੈਕਟਡ ਸੇਖੋਂ ਸਾਹਿਬ ਵੀ ਹੈਗੇ, ਤਾਂ ਮੈਂ ਬੋਰਡ ਦਿਖਾਣਾ ਜੀ। ਮਾਸਟਰ ਜੀ ਜਿਹੜਾ ਪਲੇ ਹੈਗਾ, ਇਹ ਬਹੁਤ ਹੀ ਉਮਦਾ ਪਲੇ ਹੈ ਜੀ। ਔਰ ਜਿਹੜੇ ਮੋਸਟ ਰਿਸਪੈਕਟਡ ਰਾਣਾ ਰਣਬੀਰ ਜੀ ਹੈਗੇ ਆ, ਫਿਰ ਬੋਪਾਰਾਏ ਜੀ ਹੈਗੇ, ਯਾਨੀ ਇਹ ਬੜੇ ਰਿਨਾਊਂਡ ਬਹੁਤ ਵੱਡੇ ਆਰਟਿਸਟ ਹੈ ਜੀ, ਬੜੇ ਵੱਡੇ ਕਲਾਕਾਰ ਹੈ, ਬੜੇ ਵੱਡੇ ਰਿਨਾਊਂਡ ਕਹਿ ਲਓ, ਬੜਾ ਗਿਆਨ ਹੈ। ਔਰ ਬੜਾ ਅੱਛਾ ਲੱਗਿਆ ਜਿਹੜਾ ਮਾਸਟਰ ਜੀ ਜਿਹੜਾ ਪਲੇ ਹੈ, ਇਹ ਬਹੁਤ ਵੱਡਾ ਐਕਟ ਹੈ। ਪਰ ਥੋੜਾ ਜਿਹਾ ਮਨ ਮੇਰਾ ਤਾਂ ਇੱਥੇ ਆ ਕੇ ਰੁਕ ਗਿਆ ਕਿਉਂਕਿ ਜਿਹੜਾ ਪਲੇ ਹੈ ਉਹ ਪੰਜਾਬੀ ਦੇ ਵਿੱਚ ਹੈ, ਠੀਕ ਹੈ ਜੀ। ਤੇ ਤਾਂ ਮੇਰਾ ਹੋ ਗਿਆ ਕਿ ਜਿਹੜਾ ਬੈਨਰ ਲੱਗਿਆ ਇਹ ਅੰਗਰੇਜ਼ੀ 'ਚ ਲੱਗਿਆ ਹੋਇਆ ਵਾ। ਤੇ ਸਾਡੇ ਨਾਲ ਸਾਡੇ ਮੋਸਟ ਰਿਸਪੈਕਟਡ ਸੇਖੋਂ ਸਾਹਿਬ ਜੀ ਹੈਗੇ ਆ, ਜਿਹੜੇ ਪੰਜਾਬੀ ਭਾਸ਼ਾ ਨੂੰ ਪੰਜਾਬ 'ਚ ਜਿਨ੍ਹਾਂ ਨੇ ਲਾਗੂ ਕਰਾਉਣ ਦੀ ਟੀਚਾ ਮਿੱਥਿਆ ਸੀ ਔਰ ਪੰਜਾਬੀ ਭਾਸ਼ਾ ਲਾਗੂ ਵੀ ਕਰਾਈ ਹੈ। ਤੇ ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਤਾਂ ਇਹ ਆਪਣਾ ਟਾਈਮ ਕੱਢ ਕੇ ਆਏ ਸਾਡੇ ਕੋਲ। ਤੇ ਇਹਨਾਂ ਨੂੰ ਜਦੋਂ ਪੁੱਛਿਆ, ਸਰ ਸੇਖੋਂ ਸਾਹਿਬ ਸਤਿ ਸ਼੍ਰੀ ਅਕਾਲ, ਅਸੀਂ ਲਾਈਵ ਹੈ ਸਰ ਅੱਜ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਆਦਾਬ ਸਾਰਿਆਂ ਨੂੰ।
ਤੇ ਸੇਖੋਂ ਸਾਹਿਬ ਇੱਕ ਬੇਨਤੀ ਹੈ, ਦੇਖੋ ਇਹ ਮਾਸਟਰ ਜੀ ਦਾ ਪਲੇ ਹੈ, ਸੁਣਿਆ ਸੀ ਸੋਸ਼ਲ ਮੀਡੀਆ ਰਾਹੀਂ ਵੀ ਪਹਿਲਾਂ, ਬਹੁਤ ਵੱਡਾ ਉਮਦਾ ਪਲੇ ਹੈ ਜੀ, ਬੜਾ ਅੱਛਾ ਇਹ ਗਿਆਨ ਇਹਦੇ ਵਿੱਚ, ਬੜੀ ਮੈਸੇਜ ਬੜਾ ਵੱਡਾ ਵਾ। ਪਰ ਦੁੱਖ ਉਦੋਂ ਲੱਗਿਆ ਸਰ ਜਦੋਂ ਬੈਨਰ ਦੇਖੋ, ਜਿਹੜਾ ਪਲੇ ਹੈ ਉਹ ਪੰਜਾਬੀ ਦੇ ਵਿੱਚ ਹੋਣਾ, ਲੇਕਿਨ ਬੈਨਰ 'ਚ ਅੰਗਰੇਜ਼ੀ ਭਾਸ਼ਾ ਦਾ ਯੂਜ਼ ਹੋਇਆ। ਸਰ ਮੈਂ ਜ਼ਰੂਰ ਚਾਹੂੰਗਾ ਬੇਨਤੀ ਕਰਕੇ ਕਿ ਆਮ ਪਬਲਿਕ ਨੂੰ ਜ਼ਰੂਰ ਜਾਂ ਇਹਨਾਂ ਜਿਹੜੇ ਕਰਨ ਵਾਲੇ ਇਹਨਾਂ ਨੂੰ ਜ਼ਰੂਰ ਦੱਸੋ ਸਰ।
ਹਾਂਜੀ, ਇਹਦਾ ਮੈਨੂੰ ਵੀ ਬਹੁਤ ਅਫਸੋਸ ਆ ਤੇ ਦਿਲ ਵਲੂੰਧਰਿਆ ਗਿਆ।
ਹਾਂਜੀ। ਅੱਛਾ ਜੀ।
ਇਹ ਜਿਹੜਾ ਪ੍ਰੋਗਰਾਮ ਕਰਨ ਵਾਲੇ ਆ, ਉਹ ਪੰਜਾਬੀ ਨੂੰ ਪਿਆਰ ਕਰਨ ਵਾਲੇ ਤੇ ਜਿਹੜੇ ਕਿ ਆਪਣੇ ਇੱਥੋਂ ਭਾਰਤੀ ਦੇਸ਼ ਤੋਂ ਵਿਦੇਸ਼ ਦੇ ਵਿੱਚ ਜਾ ਕੇ, ਕੈਨੇਡਾ 'ਚ ਜਾ ਕੇ ਆਪਣੀ ਪੰਜਾਬੀ ਭਾਸ਼ਾ ਨੂੰ ਪ੍ਰਫੁੱਲਤ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡ ਰਹੇ।
ਰਾਈਟ। ਠੀਕ ਹੈ ਜੀ।
ਤੇ ਇਹ ਜਿਹੜਾ ਪਲੇ ਆ, ਜਿਹੜਾ ਹੋਣਾ ਨਾਲ ਇਹ ਰਾਜਵੀਰ ਬੋਪਾਰਾਏ ਤੇ ਰਾਣਾ ਰਣਵੀਰ ਸਿੰਘ ਜੀ ਦਾ, ਇਹ ਇੰਨਾ ਸਮਾਜ ਨੂੰ ਸਿੱਖਿਆ ਦੇਣ ਵਾਲਾ ਹੈਗਾ ਤੇ ਇਹ ਜਿਹੜਾ ਪਲੇ ਆ, ਇਹ ਪੰਜਾਬੀ ਦੇ ਵਿੱਚ ਇਹ ਕਰ ਰਹੇ ਆ।
ਹਾਂਜੀ, ਹਾਂਜੀ ਹਾਂਜੀ, ਠੀਕ ਹੈ ਜੀ।
ਕਰਨ ਵਾਲੇ ਪੰਜਾਬੀ, ਉਸ ਤੋਂ ਬਾਅਦ ਜਿਨ੍ਹਾਂ ਨੂੰ ਇਹਨਾਂ ਨੇ ਇੱਥੇ ਦਿਖਾਉਣਾ ਹੈਗਾ ਉਹ ਪੰਜਾਬੀ, ਤੇ ਜਿਹੜੇ ਸਪਾਂਸਰ ਆ, ਜਿਹੜੇ ਜਿੰਨੇ ਵੀ ਆ, ਆ Madhok enterprise, Jujhar Times, team 1699, hotel Grewal, city need ਤੇ ਉਸ ਤੋਂ ਬਾਅਦ ਚੇਤਨ ਪ੍ਰਕਾਸ਼ਨ ਦੀ, ਇਹ ਵੀ ਪੰਜਾਬੀ, ਦੇਖਣਾ ਪੰਜਾਬੀਆਂ ਨੇ ਆ, ਖੁਸ਼ੀ ਪੰਜਾਬੀਆਂ ਨੇ ਮਹਿਸੂਸ ਕਰਨੀ ਆ, ਸਬਕ ਪੰਜਾਬੀਆਂ ਨੇ ਲੈਣਾ, ਹੈ ਨਾ?
ਠੀਕ ਹੈ ਜੀ। ਰਾਈਟ। ਹਾਂਜੀ, City need, ਹਾਂਜੀ, ਹਾਂਜੀ, ਹਾਂਜੀ। ਹਾਂਜੀ। ਜੀ। ਜੀ।
ਪਰ ਉਹਨਾਂ ਨੂੰ ਇਸ ਪ੍ਰੋਗਰਾਮ ਬਾਰੇ ਦੱਸਣ ਦੀ ਖਾਤਰ ਕਿ ਪੰਜਾਬੀ ਭਾਸ਼ਾ 'ਚ ਲਫ਼ਜ਼ ਹੈ ਨਹੀਂ ਆਪਣੇ ਕੋਲੇ, ਹੈ ਨਾ?
ਜੀ।
ਜਿਹੜੀ ਪੰਜਾਬੀ ਦੀ ਗੱਲ ਤੁਸੀਂ, ਮੈਂ ਇੱਥੇ ਇਹ ਤੀਜੀ ਵਾਰੀ ਹੋ ਰਿਹਾ ਇਹ ਪ੍ਰੋਗਰਾਮ।
ਓਕੇ ਜੀ।
ਤੇ ਹਾਂ, ਇੰਨਾ ਪਸੰਦ ਕੀਤਾ ਗਿਆ।
ਓਕੇ।
ਉੱਥੇ ਇਸ ਪ੍ਰੋਗਰਾਮ ਦੇ ਦੌਰਾਨ ਰਾਣਾ ਰਣਬੀਰ ਸਿੰਘ, ਰਣਬੀਰ ਜੀ, ਇਹ ਆਪਾਂ ਨੂੰ ਪੰਜਾਬੀ ਭਾਸ਼ਾ ਦੀ ਖਾਤਰ ਵੀ ਗੱਲ ਕਰਦੇ ਆ, ਕਿਵੇਂ ਆਪਾਂ ਭੁੱਲ ਰਹੇ ਆ, ਕਿਵੇਂ ਉਹਨੂੰ ਬਚਾਉਣਾ, ਕੀ ਕਰਨਾ।
ਓਕੇ।
ਪਰ ਕੀ ਆਹ ਤਰੀਕਾ ਆ? ਮੇਰੀ ਬੇਨਤੀ ਆ ਜਿੰਨੇ ਸਪਾਂਸਰ ਨੇ ਉਹਨਾਂ ਨੂੰ ਵੀ, ਰਾਣਾ ਰਣਬੀਰ ਜੀ ਨੂੰ ਵੀ, ਉਸ ਤੋਂ ਬਾਅਦ ਰਾਜਵੀਰ ਬੋਪਾਰਾਏ ਜੀ ਨੂੰ ਵੀ, ਹੈ ਨਾ?
ਹਾਂਜੀ। ਹਾਂਜੀ।
ਤੁਸੀਂ ਸਾਰੇ ਪੰਜਾਬ ਦੇ ਵਿੱਚ ਇਸ ਪ੍ਰੋਗਰਾਮ ਨੂੰ ਕਰਨਾ ਹੈਗਾ। ਆਹ ਜਿਹੜਾ ਕੰਮ ਆ, ਚਾਹੇ ਤੁਸੀਂ 10 ਭਾਸ਼ਾਵਾਂ ਹੋਰ ਦੇ ਵਿੱਚ ਬੋਰਡ ਲਾ ਦਿਓ, ਪਰ ਪੰਜਾਬੀ ਵਾਲਾ ਬੋਰਡ ਨਾ ਛੱਡੋ।
ਜੀ। ਜੀ।
ਅਸੀਂ ਬਹੁਤ ਲੜ ਰਹੇ ਹਾਂ ਪੰਜਾਬੀ ਦੀ ਖਾਤਰ। ਇਹ ਲੜਾਈ ਅਸੀਂ ਇਕੱਲੇ ਨਹੀਂ ਲੜ ਰਹੇ, ਤੁਹਾਡੇ ਸਹਿਯੋਗ ਨਾਲ ਲੜ ਰਹੇ ਹਾਂ।
ਰਾਈਟ।
ਅਸੀਂ ਸਰੋਤ ਹਾਂ ਤੇ ਤੁਸੀਂ ਸਾਡੀਆਂ ਨਦੀਆਂ ਹੋ ਜਿਹੜੀਆਂ ਉਸ ਸਰੋਤ ਚੋਂ ਨਿਕਲੀਆਂ।
ਬਿਲਕੁਲ ਜੀ।
ਠੀਕ ਆ, ਤੇ ਇਹ ਆਪਾਂ ਤਾਂ ਹੀ ਬਚ ਸਕਾਂਗੇ ਜੇ ਆਪਣੀ ਭਾਸ਼ਾ, ਆਪਣੀ ਬੋਲੀ ਜਿਹੜੀ ਹੈਗੀ ਆ, ਉਸ ਦੀ ਮਹੱਤਤਾ ਨੂੰ ਵੀ ਸਮਝਾਂਗੇ। ਤੇ ਆਹ ਜਿਹੜਾ ਕੰਮ ਆ, ਇਹ ਗਲਤ ਹੋ ਰਿਹਾ ਹੈ ਨਾ। ਪੰਜਾਬੀ ਦਾ ਪ੍ਰੋਗਰਾਮ ਪੰਜਾਬੀ ਦੇ ਲੋਕਾਂ ਨੇ ਕੀਤਾ ਹੈਗਾ, ਕਰ ਰਹੇ ਆ, ਦੇਖਣਾ ਪੰਜਾਬੀਆਂ ਨੇ ਆ, ਟਿਕਟ ਦੇ ਪੰਜਾਬੀਆਂ ਨੇ ਦੇਣੇ ਆ, ਖੁਸ਼ੀ ਮਹਿਸੂਸ ਕਰਨੀ ਆ, ਸਬਕ ਪੰਜਾਬੀਆਂ ਨੇ ਲੈਣਾ। ਫਿਰ ਆਹ ਸਾਨੂੰ ਕਿਵੇਂ ਪੰਜਾਬੀ ਭਾਸ਼ਾ ਦੇ ਵਿੱਚ ਵੀ ਇਹ ਦੱਸਿਆ ਜਾ ਸਕਦਾ। ਸਾਡੀ ਸਨਿਮਰ ਬੇਨਤੀ ਆ ਮੇਰੀ ਬਈ ਇਹ ਜਿੰਨੇ ਵੀ ਬੋਰਡ ਤੁਸੀਂ ਪੰਜਾਬ ਦੇ ਵਿੱਚ ਲਾ ਰਹੇ ਹੋ, ਲੱਗ ਰਹੇ ਆ, ਇਹ ਸਾਰੇ ਪੰਜਾਬੀ ਦੇ ਵਿੱਚ ਜ਼ਰੂਰ ਹੋਣ, ਚਾਹੇ ਹੋਰ 50 ਭਾਸ਼ਾਵਾਂ ਦੇ ਵਿੱਚ ਵੀ ਲਿਖ ਕੇ ਪਾ ਦਿਓ, ਪਰ ਪੰਜਾਬੀ ਨੂੰ ਇਸ ਤਰ੍ਹਾਂ ਨਜ਼ਰਅੰਦਾਜ਼ ਨਾ ਕਰੋ।
ਰਾਈਟ।
ਬਹੁਤ ਧੰਨਵਾਦ।
ਤੇ ਇੱਕ ਸੇਖੋਂ ਸਾਹਿਬ, ਇਹ ਜਿਹੜਾ ਮਾਸਟਰ ਜੀ ਪਲੇ ਬਹੁਤ ਉਮਦਾ ਪਲੇ ਹੈ ਜੀ।
ਹਾਂਜੀ।
ਇਹ ਜਿਹੜੀ ਸਕ੍ਰਿਪਟ ਹੈ, ਇਹਦੇ ਵਿੱਚ ਮੈਸੇਜ ਕੀ ਹੈ? ਮੈਂ ਵੀ ਉਹ ਵੀ ਚਾਹੂੰਗਾ ਆਮ ਪਬਲਿਕ ਨੂੰ ਜ਼ਰੂਰ ਦੱਸੋ ਸਰ।
ਇਹਦੇ ਵਿੱਚ ਤੁਹਾਨੂੰ ਆਮ ਜੀਵਨ ਦੇ ਵਿੱਚ ਜਿਹੜੀਆਂ ਆਪਾਂ ਕੁਤਾਹੀਆਂ ਕਰਦੇ ਹਾਂ, ਹੈ ਨਾ, ਆਪਾਂ ਧਾਰਮਿਕ ਕੁਤਾਹੀਆਂ ਕਈ ਕਰਦੇ ਹਾਂ, ਹੈ ਨਾ, ਇਹਨਾਂ ਦੇ ਵਿੱਚ ਇੱਕ ਧਾਰਮਿਕ ਮੈਸੇਜ ਜਿਹੜਾ ਰਾਣਾ ਰਣਵੀਰ ਜੀ ਦਿੰਦੇ ਆ, ਉਹ ਦੱਸਦੇ ਆ ਕਿ ਜਿਹੜੀਆਂ ਗੁਰੂ ਨਾਨਕ ਦੇਵ ਜੀ ਦੀਆਂ ਤਸਵੀਰਾਂ, ਕਲਪਿਤ ਤਸਵੀਰਾਂ ਨੇ, ਉਹ ਜਿਹੜੀਆਂ ਬਣਾਈਆਂ ਗਈਆਂ, ਉੱਥੇ ਹੀ ਮੱਥਾ ਰਗੜੀ ਜਾਂਦੇ ਆ।
ਹਾਂਜੀ। ਹਾਂਜੀ।
ਉਹਨਾਂ ਦੀ ਦਿੱਤੀ ਹੋਈ ਸੋਚ ਦੇ ਉੱਤੇ ਆਪਾਂ ਅਸਰ ਨਹੀਂ ਕਰਦੇ, ਉਹ ਨਹੀਂ ਸਮਝਦੇ। ਤਸਵੀਰਾਂ ਜਿਹੜੀਆਂ ਨੇ, ਉਹੀ ਉਹ ਬਜ਼ੁਰਗ ਗੁਰੂ ਨਾਨਕ ਦੇਵ ਜੀ ਦੀਆਂ ਨੇ, ਤੇ ਜਦੋਂ ਵੇਈਂ ਨਦੀ ਦੇ ਵਿੱਚ ਉਹ ਉਦੋਂ ਨਿਕਲਦੇ ਆ, ਉਸ ਟਾਈਮ ਦੇ ਉੱਤੇ ਉਹਨਾਂ ਦੀ ਉਮਰ ਬਹੁਤ ਥੋੜ੍ਹੀ ਸੀ।
ਓਕੇ।
ਉੱਥੇ ਵੀ ਉਹਨਾਂ ਨੂੰ ਨਦੀ ਚੋਂ ਨਿਕਲਦੇ ਹੋਏ ਇੱਕ ਬਜ਼ੁਰਗ ਦੀ ਹਾਲਤ 'ਚ ਦਿਖਾਇਆ ਜਾ ਰਿਹਾ। ਜਿਹੜੀ ਇਹੋ ਜਿਹੀਆਂ ਕੁਰੀਤੀਆਂ ਨੇ, ਹੋਰ ਬਹੁਤ ਕੁਰੀਤੀਆਂ ਨੇ ਜਿਹੜੀਆਂ ਆਪਣੇ ਸਮਾਜ 'ਚ ਆ ਗਈਆਂ। ਆਪਾਂ ਮੋਬਾਈਲ ਦੇ ਉੱਤੇ ਟਿਕੇ ਰਹਿੰਦੇ ਹਾਂ। ਇਹ ਜਾਣੀ ਸਮਾਜਿਕ ਸੁਧਾਰ ਦਾ ਇਹ ਇਹਤੋਂ ਵਧੀਆ ਪਲੇ ਹੋ ਨਹੀਂ ਸਕਦਾ। ਇਸ ਨੂੰ ਰਾਣਾ ਰਣਵੀਰ ਜੀ, ਜਸਵੰਤ ਜ਼ਫਰ ਜੀ ਦੀ ਕਲਮ ਆ ਜਿਹੜੀ, ਉਸ ਦੇ ਵਿੱਚੋਂ ਇਹ ਨਿਕਲਿਆ ਹੋਇਆ ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਰਾਣਾ ਰਣਵੀਰ, ਰਾਜਵੀਰ ਬੋਪਾਰਾਏ ਨੇ ਇਸ ਨੂੰ ਜਿਹੜਾ ਪੇਸ਼ ਕੀਤਾ। ਤੁਸੀਂ ਜਿਹੜਾ ਕਹਿੰਦੇ ਆ ਨਾ 2 ਘੰਟੇ ਦਾ ਪਲੇ ਆ, ਤੁਸੀਂ 2 ਮਿੰਟ ਵੀ ਉੱਥੇ ਤਾੜੀਆਂ ਮਾਰਨ ਤੋਂ ਬਿਨਾਂ ਨਹੀਂ ਉੱਥੇ ਰਹੋਗੇ। ਇੰਨਾ ਵਧੀਆ ਪਲੇ ਆ।
ਓਕੇ ਜੀ।
ਤੇ ਬੇਨਤੀ ਆ ਕਿ ਸਾਰੇ ਪੰਜਾਬੀ, ਸਾਰੇ ਲੁਧਿਆਣਵੀ ਇਹਦੇ ਬਾਰੇ ਇੱਥੇ ਆ ਕੇ ਜ਼ਰੂਰ ਪਲੇ ਦੇਖਣ। ਪਰ ਆਹ ਜਿਹੜੇ, ਹਾਂ, ਮਸ਼ਹੂਰੀ ਆ, ਇਹ ਜਗ੍ਹਾ ਜਗ੍ਹਾ ਤੇ ਲਾਈ ਜਾਵੇ, ਨਾ ਕਿ ਸਿਰਫ ਗੁਰੂ ਨਾਨਕ ਭਵਨ ਦੇ ਮੂਹਰੇ ਹੀ। ਇਹ ਜਗ੍ਹਾ ਜਗ੍ਹਾ ਤੇ ਲਾਈ ਜਾਵੇ, ਅਖਬਾਰਾਂ ਦੇ ਵਿੱਚ ਇਹਨਾਂ ਦੇ ਪੋਸਟਰ ਕੱਢੇ ਜਾਣ, ਜਿਹੜੇ ਵੀ ਸਪਾਂਸਰ ਹੈਗੇ ਆ, ਪੰਜਾਬੀ ਦੇ ਵਿੱਚ ਜ਼ਰੂਰ ਕਰੋ, ਇਹੀ ਤੁਹਾਨੂੰ ਬੇਨਤੀ ਆ। ਤੇ ਜੇ ਉਹ ਕੁਛ ਕਰ ਰਹੇ ਆ ਪੰਜਾਬੀ ਭਾਸ਼ਾ ਦੇ ਵਿੱਚ ਇੰਨੇ ਵਧੀਆ ਪਲੇ, ਜਿਹੜੇ ਕਿ ਆਮ ਤੌਰ ਤੇ ਆਪਾਂ ਨੂੰ ਨਹੀਂ ਮਿਲਦੇ, ਤਾਂ ਫਿਰ ਆਪਣਾ ਵੀ ਫਰਜ਼ ਬਣਦਾ ਕਿ ਸਪਾਂਸਰ ਜਿਹੜੇ ਆ ਇਹ ਕੁਤਾਹੀ ਨਾ ਕਰਨ ਤੇ ਬੇਨਤੀ ਆ ਕਿ ਇਸ ਨੂੰ ਪੰਜਾਬੀ ਦੇ ਵਿੱਚ ਵੀ ਦੇਣ। ਬਹੁਤ ਬਹੁਤ ਧੰਨਵਾਦ ਤੇ ਜ਼ਰੂਰ ਆ ਕੇ ਦੇਖੋ ਇਸ ਪਲੇ ਨੂੰ, ਬਹੁਤ ਕੁਝ ਸਿੱਖਣ ਨੂੰ ਮਿਲਦਾ। ਇਹ ਨਹੀਂ ਕਿ ਇਹ ਧਾਰਮਿਕ ਨਿਰਪੱਖਤਾ ਵਾਲਾ ਜਿਹੜਾ ਹੈਗਾ ਪ੍ਰੋਗਰਾਮ ਆ, ਜੋੜੂ ਆਪਾਂ ਨੂੰ, ਸਾਰਿਆਂ ਪੰਜਾਬੀਆਂ ਨੂੰ ਜੋੜੂ, ਸਾਰਿਆਂ ਨੇ ਸਿੱਖਿਆ ਲੈਣੀ ਆ ਆਪਾਂ, ਹੈ ਨਾ, ਪੰਜਾਬ ਦੇ ਵਿੱਚ ਇਕੱਠੇ ਹੋ ਕੇ ਰਹਿਣਾ। ਜੀ। ਇਹੀ ਬੇਨਤੀ ਆ। ਇੱਕ ਵਾਰੀ ਫੇਰ ਸਾਰਿਆਂ ਦਾ ਧੰਨਵਾਦ ਤੁਹਾਡਾ ਤੇ ਯੋਗੇਸ਼ ਜੀ ਤੁਹਾਡਾ ਤਹਿ ਦਿਲੋਂ ਧੰਨਵਾਦ ਜਿਹੜਾ ਤੁਸੀਂ ਯਾਦ ਕੀਤਾ ਤੇ ਇਸ ਬਾਰੇ ਚਾਰ ਜਿਹੜੀਆਂ ਮੇਰੇ ਦਿਲ ਦੀ ਗੱਲ, ਮੈਂ ਤਾਂ ਵਲੂੰਧਰਿਆ ਪਿਆ ਸੀ, ਤੁਸੀਂ ਜਿਹੜਾ ਹੈਗਾ ਮੈਨੂੰ ਰਾਹਤ ਦਵਾਈ। ਬਹੁਤ ਬਹੁਤ ਧੰਨਵਾਦ ਤੇ ਸਪਾਂਸਰੋ, ਸਾਰੇ ਪੰਜਾਬੀਆਂ ਨੂੰ ਰਾਹਤ ਦਵਾਓ। ਜੀ, ਜੀ। ਬਹੁਤ ਬਹੁਤ ਸ਼ੁਕਰੀਆ।
ਜੀ। ਦੋਸਤੋ, ਦੇਖੋ, ਸਾਡੇ ਰਿਸਪੈਕਟਡ ਸੇਖੋਂ ਸਾਹਿਬ ਦੇ ਜਿਹੜੇ ਦਿਲ ਦੇ ਭਾਵ ਤੁਸੀਂ ਜਾਣੇ, ਬਹੁਤ ਉਮਦਾ ਤੇ ਬਹੁਤ ਵਧੀਆ ਪਲੇ ਜਿਵੇਂ ਸੇਖੋਂ ਸਾਹਿਬ ਨੇ ਦੱਸਿਆ। ਬਟ ਇਹਨਾਂ ਨੂੰ ਰੋਸ਼ ਇਹ ਸੀਗਾ ਕਿ ਜਿਹੜੀ ਭਾਸ਼ਾ ਦਾ ਜਿਹੜਾ ਹੈਗਾ ਪੋਸਟਰ ਪੂਰੇ ਪੰਜਾਬ 'ਚ ਲੱਗਣੇ ਚਾਹੀਦੇ, ਕਿਉਂਕਿ ਪਲੇ ਬਹੁਤ ਵਧੀਆ ਵਾ ਜਿਵੇਂ ਸੇਖੋਂ ਸਾਹਿਬ ਦੱਸਿਆ, ਤੇ ਬੈਨਰ ਵੀ ਪੰਜਾਬੀ 'ਚ ਹੋਣਾ ਸੀ। ਰਿਸਪੈਕਟਡ ਰਾਣਾ ਜੀ ਨੂੰ ਔਰ ਬੋਪਾਰਾਏ ਜੀ ਨੂੰ ਬੇਨਤੀ ਕਰਦੇ ਹਾਂ, ਸੇਖੋਂ ਸਾਹਿਬ ਜਿਹੜੇ ਵਿਚਾਰ ਆ, ਜ਼ਰੂਰ ਇਸ ਚੀਜ਼ ਨੂੰ ਗੌਰ ਕਰਿਓ ਤੇ ਇਸ ਚੀਜ਼ ਦਾ ਉਪਰਾਲਾ ਕਰਦੇ ਹੋਏ ਪੰਜਾਬੀ ਭਾਸ਼ਾ ਦਾ ਜਿਹੜਾ ਹੈਗਾ ਵੱਧ ਤੋਂ ਵੱਧ ਪ੍ਰਚਾਰ ਕਰਕੇ ਬੈਨਰ ਜ਼ਰੂਰ ਪੰਜਾਬੀ 'ਚ ਕਰੀਏ। ਧੰਨਵਾਦ ਜੀ, thank you so much.